ਹਾਂ ਵੀ ਭਰਾਵੋ, ਸਾਰਿਆਂ ਨੂੰ ਪਹਿਲਾਂ ਤਾਂ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਤੇ ਨਾਲੇ ਦੀਵਾਲੀ ਦੀਆਂ ਵਧਾਈਆਂ ਵੀਰੇ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਨੰਬਰ 1 ਦੀ। ਆਹ ਆਪਾਂ ਜੀਰੀ ਵੱਢੀ ਸੀ ਮਤਲਬ ਬਾਰ ਨੂੰ, ਵਿੱਚ ਆਪਣਾ ਦੇਸੀ ਮਹੀਨੇ ਦਿਨ ਕਹਿ ਦਿੰਦੇ ਬਾਰ, ਯਾਨੀ ਕਿ ਸ਼ਨੀਵਾਰ ਨੂੰ ਵੀਰੇ। ਆਹ ਪੰਜਾਬ ਨੰਬਰ 1 ਆ। ਤੇ ਹਰੇ ਬਾਈ ਕਿਵੇਂ ਆਪਣੀ ਪੀਲੀ ਊਸ਼ਾ ਹੁੰਦੀ ਆ, ਬਸ ਉਵੇਂ ਹੀ ਕਰਚੇ ਨੇ ਇਹਦੇ, ਓਡੇ ਓਡੇ ਕਰਚੇ ਨੇ, ਐ ਨਹੀਂ ਪਰ ਬਿਮਾਰੀ ਬਮੂਰੀ ਕੋਈ ਹੈ ਨਹੀਂ ਸੀ ਜਮੀ। ਹੁਣ ਯਾਰ ਇੱਕ ਗੱਲ ਸਮਝ ਨਹੀਂ ਆਉਂਦੀ, ਲੋਕ ਝੂਠ ਬੋਲੀ ਜਾਂਦੇ ਆ ਭਰਾਵੋ। ਪੂਰਾ ਸਹੀ ਵਾਹਣ ਮਿਣਿਆ ਜਮਾ ਫੀਤਾ ਮਾਰ ਕੇ ਹਨਾ, ਪੱਕਾ। ਆਪਣੇ 82 ਕੁ ਗੱਟਿਆਂ ਦੀ ਔਸਤ ਪਈ ਆ ਬਾਈ, ਤੇ ਇੱਕ ਕਿੱਲੇ ਚੋਂ 82 ਗੱਟਿਆਂ ਦੀ ਨਿਕਲੇ, ਯਾਨੀ ਕਿ 37.5 ਕਿਲੋ ਦੀ ਭਰਤੀ ਤੇ 82 ਕਿੱਲਿਆਂ ਦੀ। ਦੂਜੇ ਦਿਨ ਜਾਂਦੀ ਹੋਈ ਆਪਾਂ ਤੋਲ ਕੇ ਆਈ ਸੀ, 18.2 ਮੌਚਰ ਸੀ ਉਹਦਾ ਜੀਰੀ ਦਾ। ਕੋਈ ਬਾਹਲੀ ਸੁੱਕੀ ਨਹੀਂ ਸੀ, ਨਾ ਕੋਈ ਬਾਹਲੀ ਗਿੱਲੀ ਸੀ, ਫਿਰ ਵੀ ਇੰਨਾ ਝਾੜ ਆਇਆ ਆਪਣਾ। ਤੇ 1509 ਲੱਗੀ ਸੀ ਆਪਣੀ 3020 ਨੂੰ, 75 ਕੁ ਗੱਟੇ ਉਹ ਹੋਏ ਸੀ 35 ਕਿਲੋ ਦੇ, 76 ਕੁ ਗੱਟੇ ਹੋ ਗਏ ਸੀ ਉਹਦੇ, 76 ਗੱਟੇ 3020 ਨੂੰ ਲੱਗੀ ਸੀ, 80 ਕੁ ਹਜ਼ਾਰ ਦੀ ਜੀਰੀ ਉਹ ਹੋਈ ਆ। 1.5 ਕਿਲੋ ਤੋਂ ਥੋੜ੍ਹਾ ਜਿਹਾ ਵਾਹਣ ਉਹ ਘੱਟ ਸੀ ਤੇ ਝਾੜ ਬਹੁਤ ਘੱਟ ਆ। ਪਰ ਯਾਰ ਸਭ ਤੋਂ ਵੱਡੀ ਗੱਲ ਆ ਨਹੀਂ ਸਮਝ ਆਉਂਦੀ, ਠੇਕੇ ਵਾਲਾ ਵਾਹਣ ਲੈਣ ਨੂੰ ਲੋਕ ਹੁਣ ਵੀ ਕਾਹਲੇ ਹੋਏ ਫਿਰਦੇ ਨੇ, ਉੱਤੋਂ ਦੀ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਵਾਹਣ ਲੈ ਰਹੇ ਨੇ। ਤੇ ਵੀ ਕਾਰਨ ਕੀ ਆ ਯਾਰ ਇੰਨਾ ਘਾਟਾ? ਵੀ ਸਮਝ ਲਾ ਖਰਚੇ ਵੀ ਨਹੀਂ ਪੂਰੇ ਹੋਣੇ ਹਨਾ। ਠੇਕਾ ਪਤਾ ਨਹੀਂ ਕਿਵੇਂ ਪੂਰਾ ਕਰਨਗੇ ਵੀਰੇ, ਤੇ ਕਿਹੜੇ ਹਿਸਾਬ ਨਾਲ ਸਿਸਟਮ ਆ ਲੋਕਾਂ ਦਾ ਹਨਾ, ਸਮਝ ਤੋਂ ਬਾਹਰ ਆ ਗੱਲਾਂ। ਤੇ ਆਹ ਆਪਣੇ ਇਹ ਪੀਲੀ ਊਸ਼ਾ ਖੜੀ ਆ, ਦਾਣਾ ਇਹਦਾ ਵੀ ਕੋਈ ਹਰਾ ਨਹੀਂ ਰਿਹਾ ਕਿਉਂਕਿ ਅਗੇਤੀ ਲੱਗੀ ਹੋਈ ਹੈ ਜੀਰੀ ਬਹੁਤ ਆ ਵੀ। ਤੇ ਕੱਲ੍ਹ ਨੂੰ ਵੱਢਾਂਗੇ ਸ਼ਾਇਦ ਇਹਨੂੰ ਵੀ, ਇਹਦੇ ਉੱਤੋਂ ਲਿੱਦ ਮੋੜਤੀ ਪੰਜਾਬ ਨੰਬਰ 1 ਚੋਂ। ਤੇ ਆਹ ਪੀਲੀ ਊਸ਼ਾ। ਪਰ ਆਹ ਉਹੀ ਗੱਲ ਭਰਾਵੋ ਫੇਰ ਆ ਹਨਾ ਬਾਈ, ਵੀ ਕਿਹੜੇ ਹਿਸਾਬ ਨਾਲ ਲੋਕ ਯਾਰ ਠੇਕਾ ਪੂਰਾ ਕਰਨਗੇ। ਇੱਥੇ ਆਪਦਾ ਵਾਹਣ ਆ, ਫਿਰ ਵੀ 15-16 ਹਜ਼ਾਰ ਵਾਂਗੂ ਜੀਰੀ ਘਟ ਗਈ ਐਤਕੀਂ। ਤੇ ਵੀ ਖਰਚੇ ਵੀ ਨੇ, ਠੇਕਾ ਵੀ ਦੇਣਾ, ਠੇਕੇ ਦਾ ਵਿਆਜ ਵੀ ਪੈਣਾ ਹਨਾ, ਤੇ ਮਸ਼ੀਨਰੀ ਦਾ ਵੀ ਆ ਖਰਚਾ।
ਵੀ ਸਾਰੇ ਖਰਚੇ ਗਿਣ ਕੇ ਯਾਰ ਬਹੁਤ ਉਹ ਔਖਾ ਯਾਰ, ਪਰ ਠੇਕੇ ਵਾਲੇ ਫੇਰ ਭੱਜੇ ਫਿਰਦੇ ਆ, ਹਨਾ। ਚਲੋ ਵਾਲਿਆਂ ਦੀ ਮਰਜ਼ੀ ਆ ਯਾਰ, ਕਿਹੜੇ ਹਿਸਾਬ ਨਾਲ ਲੈਂਦੇ ਨੇ, ਹਰ ਇੱਕ ਦਾ ਆਪਦਾ ਕਾਰੋਬਾਰ ਆ ਭਰਾਵੋ। ਤੇ ਪਰ ਜਿਵੇਂ ਪੀਲੀ ਵਿਸਾਣੂ ਆ ਡੋਡੀ ਆ, ਕਿਤੇ ਨਾ ਕਿਤੇ, ਬਾਹਲੀ ਨਹੀਂ ਹੈਗੀ, ਕਿਤੇ ਕਿਤੇ ਆ, ਬਾਹਲੀ ਡੋਡੀ ਨਹੀਂ। ਪਰ ਇਹਨੂੰ ਜਮੀ ਨਹੀਂ ਸੀ, ਪੰਜਾਬ ਨੰਬਰ 1 ਦੇ ਡੋਡੀ ਨਹੀਂ ਸੀ ਜਮੀ ਆਪਣੇ। ਇੱਕ ਕੀ ਕਹਿਣਾ, ਮਾੜਾ ਮੋਟਾ ਹੋ ਸਕਦਾ ਮੰਜੇ ਕੁ ਥਾਂ 'ਚ ਇੱਕ ਦੋ ਥਾਂ ਹੈਗੀ ਸੀ, ਨਹੀਂ ਨਹੀਂ ਨਾ। ਇਹਨੂੰ ਯਾਰ ਬਿਮਾਰੀ ਦਾ ਟਾਕਰਾ ਪੂਰਾ ਕਰਦੀ ਆ ਭਰਾਵੋ, ਵੀ ਬਿਮਾਰੀ ਦੇ ਟਾਕਰੇ ਬੰਨੀਓਂ ਤਾਂ ਪੂਰੀ ਤਕੜੀ ਆ। ਨਾ ਸੁੰਡੀ, ਨਾ ਉੱਲੀ ਰੋਗ, ਨਾ ਪੱਤਾ ਲਵੇਟ, ਜਮੇ ਹੀ ਨਹੀਂ ਹੈਗਾ। ਐ ਪਿਆ ਹੋਇਆ ਇਹਨੂੰ, ਪੱਤਾ ਲਵੇਟ ਦਾ ਵੀ ਕੋਈ ਐਡਾ ਨਹੀਂ ਸੀ ਅਸਰ, ਨਾ ਗੋਹ ਵਾਲੀ ਸੁੰਡੀ, ਹੈ ਨਾ, ਜਮੇ ਹੀ ਨਹੀਂ ਸੀ। ਤੇ ਹਾਂ, ਬਿਮਾਰੀ ਦੇ ਟਾਕਰੇ ਨੂੰ ਪੂਰੀ ਵਧੀਆ ਹੈਗੀ। ਆਪਾਂ ਲਾਈ ਸੀ 15 ਜੂਨ ਤੋਂ ਸ਼ੁਰੂ ਕਰੀ ਸੀ ਤੇ 15 ਤਰੀਕ ਨੂੰ ਹੀ ਵੱਢੀ ਜਾਂਦੀ ਸੀ, ਸਮਝ ਲਓ 10ਵੇਂ ਮਹੀਨੇ ਦੇ 4 ਕੁ ਮਹੀਨਿਆਂ ਮਗਰੋਂ ਹੀ ਵੱਢੀ ਜਾਂਦੀ ਆ ਪੂਰੀ। ਤੇ ਹੁਣ ਤੁਸੀਂ ਆਹ ਦੱਸੋ, ਅੱਜ ਕੱਲ੍ਹ ਨੂੰ ਕਣਕ ਬੀਜਣ ਦੀ ਤਿਆਰੀ ਕਰਦੇ ਆ ਯਾਰ। ਕਣਕ ਥੋੜ੍ਹੀ ਜਿਹੀ ਅਗੇਤੀ ਆ, ਪਰ ਕਰੀਏ ਕੀ, ਜੇ ਨਾ ਬੀਜਾਂਗੇ ਫਿਰ ਵਾਹਣ ਸੁੱਕ ਜੂ ਯਾਰ। ਕਣਕ ਦਾ ਅਸਲ ਤਾਂ ਵਿਚਾਰਾ 1 ਨਵੰਬਰ ਤੋਂ ਲੈ ਕੇ 15 ਨਵੰਬਰ ਹੀ ਸਹੀ ਆ ਟਾਈਮ, ਪਰ ਮਜਬੂਰੀ ਕਰਕੇ ਅਗੇਤੀ ਥੋੜ੍ਹੀ ਜਿਹੀ ਬੀਜਣ ਦੀ ਲੱਗਦਾ ਨਾ। ਤੇ ਭਰਾ ਬਣ ਕੇ ਆ ਦੱਸੋ ਵੀ ਕਿਹੜਾ ਬੀਜ ਬੀਜੀਏ ਯਾਰ। ਮੇਰੇ ਕੋਲ ਤਿੰਨ ਬੀਜ ਨੇ, 826 ਵੀ ਆ ਤੇ 222 ਵੀ ਆ, 327 ਵੀ ਆ ਤੇ 371 ਵੀ ਆ, ਚਾਰ ਬੀਜ ਪਏ ਨੇ ਵੀ ਉਹ ਬੀਜਾਂਗੇ। ਪਰ 371 ਬੀਜੀ ਸੀ, ਵਧੀਆ ਨਿਕਲੀ ਆ ਬਹੁਤ, ਤੇ 826 ਵੀ ਬਹੁਤ ਵਧੀਆ ਨਿਕਲੀ ਸੀ ਨਾ, ਤੇ ਪਰ ਝਾੜ ਵੀ ਵੱਧ ਸੀ ਯਾਰ। ਇਹ ਤੇ ਸਾਰੀਆਂ ਜੀਰੀਆਂ ਦੇ ਕਿਵੇਂ ਝਾੜ ਘੱਟ ਨੇ, ਕੋਈ ਵੀ ਨਹੀਂ ਪਤਾ ਨਿਕਲ ਰਹੀ। ਪਰ ਫਿਰ ਵੀ ਦੱਸਿਓ ਕਿਹਨੇ ਪੰਜਾਬ ਨੰਬਰ ਹੋਰ ਵੱਢੀ ਆ ਬੰਨ ਤੇ ਹੋਰ ਜੀਰੀਆਂ ਵੱਢੀਆਂ ਨੇ, ਉਹ ਵੀ ਦੱਸਿਓ ਵੀ ਕੀ ਕੀ ਝਾੜ ਨਿਕਲਿਆ ਨਾ, ਦੱਸਿਓ ਭਰਾ ਬਣ ਕੇ ਸੱਚ। ਤੇ ਯਾਰ ਪਰ ਆਪਾਂ ਹੁਣ ਜਮਾਂ ਸੱਚਾਈ ਦੱਸੀ ਆ ਵੀ ਇੰਨਾ ਵਾਹਣ ਸੀ, 4 ਕਿੱਲਿਆਂ ਤੋਂ ਉੱਤੇ ਸੀ ਵਾਹਣ ਆਪਣਾ, ਤੇ 82 ਗੱਟਿਆਂ ਦਾ ਦੜਾ ਪਿਆ ਭਰਾਵੋ, 37.5 ਕਿਲੋ ਦਾ, ਹਨਾ। ਚਲੋ ਹੋਰ ਭਰਾਵੋ ਠੀਕ ਠਾਕ ਹੋ? ਤੇ ਕਣਕ ਦਾ ਬੀਜ ਜ਼ਰੂਰ ਦੱਸਿਓ ਵੀ ਕਿਹੜਾ ਬੀਜੀਏ ਅਗੇਤਾ, ਕਿਹੜਾ ਸਹੀ ਰਹੂਗਾ। ਉਧਰ ਆਪਣੇ ਹਜੇ ਪੂਲੀ ਵਿਸਾ ਖੜ੍ਹੀ ਆ। ਤੇ ਆਪਾਂ ਖੇਤੀ ਆਪਦੇ ਵਾਹਣ ਦੀ ਵੀ ਕਰਦੇ ਹਾਂ ਭਰਾਵੋ, ਠੇਕੇ ਠੁਕੇ ਦੇ ਵਾਹਣ ਲੈਂਦੇ ਨਹੀਂ। ਚਲੋ ਬਾਈ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਭਰਾਵੋ।